ਕੀ ਕਾਰਨ ਹੋਇਆ ਵੀ ਜਿਹੜੀ ਬਾਂਹ ਤੁਹਾਡੀ ਕੱਟਣੀ ਪਈ, ਹਾਦਸਾ ਕੀ ਵਾਪਰਿਆ?
ਦੇ ਮੋਟਰ ਦੇ ਉੱਤੇ ਮੇਰਾ ਟੋਵਲ ਡਿੱਗ ਗਿਆ, ਉਸ ਕਰਕੇ ਮੇਰਾ ਹੱਥ ਵਿੱਚ ਫਸ ਗਿਆ ਅਤੇ ਐਟ ਆ ਟਾਈਮ ਮੇਰਾ ਹੱਥ ਕੱਟ ਕੇ ਅਲੱਗ ਹੋ ਗਿਆ। ਛੇ ਆਪਰੇਸ਼ਨਸ ਮੇਰੇ ਹੋਏ, ਡੇਢ ਮਹੀਨੇ ਦਾ ਸਮਾਂ ਲੱਗਾ ਮੈਨੂੰ ਰਿਕਵਰ ਹੋਣ ਤੋਂ ਬਾਅਦ।
ਸਾਰੀਆਂ ਚੀਜ਼ਾਂ ਨੂੰ ਛੱਡ ਕੇ ਜਿੰਮ ਵਿੱਚ ਕਿਵੇਂ ਦੂਸਰੇ ਲੋਕਾਂ ਦੇ ਬਰਾਬਰ ਐਕਸਰਸਾਈਜ਼ ਕਰ ਰਹੇ ਹੋ?
ਕੋਈ ਮੇਰੇ ਨਾਲ ਕੋਈ ਘਟਨਾ ਵੀ ਵਾਪਰ ਗਈ ਆ ਅਤੇ ਮੈਂ ਫਿਰ ਵੀ ਉਸ ਚੀਜ਼ ਨੂੰ ਟੈਕਲ ਕਰਾਂ ਅਤੇ ਆਪਣੀ ਮਿਹਨਤ ਕਰਾਂ ਅਤੇ ਮੈਂ ਆਪਣਾ ਸਰੀਰ ਬਣਾਵਾਂ। ਪਹਿਲਾਂ ਤਾਂ ਹੌਸਲਾ ਨਾ ਛੱਡੋ, ਆਪਣੇ ਹੌਸਲੇ ਬੁਲੰਦ ਕਰੋ। ਚੰਗਾ ਸੋਚੋਗੇ, ਪੋਜ਼ੀਟਿਵ ਰਹੋਗੇ ਤਾਂ ਤੁਹਾਡੇ ਨਾਲ ਚੰਗਾ ਹੀ ਹੋਏਗਾ। ਰੱਬ ਕਦੀ ਵੀ ਕਿਸੇ ਨਾਲ ਮਾੜਾ ਨਹੀਂ ਕਰਦਾ। ਚੀਜ਼ਾਂ ਦੱਸੀਆਂ ਕਿ ਬੇਟਾ, ਜੇ ਤੂੰ ਮਿਹਨਤ ਕਰੇਗਾ ਤੂੰ ਅੱਗੇ ਵੱਧ ਸਕਦਾ ਹੈ, ਬਹੁਤ ਕੁਛ ਕਰ ਸਕਦਾ ਹੈ। ਦੁਨੀਆ ਦੇ ਵਿੱਚ ਇਹੋ ਜਿਹੀ ਕੋਈ ਚੀਜ਼ ਨਹੀਂ ਜਿਹੜੀ ਤੂੰ ਹਾਸਲ ਨਹੀਂ ਕਰ ਸਕਦਾ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਸਿਆਣੇ ਕਹਿੰਦੇ ਜੇ ਹੌਸਲੇ ਬੁਲੰਦ ਹੋਣ ਤਾਂ ਦੁਨੀਆ ਦੀ ਕੋਈ ਵੀ ਚੀਜ਼ ਤੁਹਾਨੂੰ ਰੋਕ ਨਹੀਂ ਸਕਦੀ ਤੇ ਤੁਸੀਂ ਕਿਸੇ ਵੀ ਮੁਕਾਮ ਤੇ ਪਹੁੰਚ ਸਕਦੇ ਹੋ। ਇੱਕ ਨੌਜਵਾਨ ਆ ਸਾਡੇ ਨਾਲ ਜਿਹਦੀ ਬਾਂਹ ਕੱਟੀ ਗਈ ਸੀ ਕਿਸੇ ਹਾਦਸੇ ਦੇ ਵਿੱਚ ਤੇ ਹੁਣ ਉਹ ਜਿੰਮ ਵਿੱਚ ਜਿਸ ਤਰ੍ਹਾਂ ਆਮ ਲੋਕ ਐਕਸਰਸਾਈਜ਼ ਕਰਦੇ ਨੇ, ਜਿਨ੍ਹਾਂ ਦੀਆਂ ਦੋਨੇ ਬਾਹਾਂ ਹੁੰਦੀਆਂ, ਉਸੇ ਤਰ੍ਹਾਂ ਹੀ ਉਹ ਕਰਦੇ ਨੇ ਤੇ ਲੋਕਾਂ ਲਈ ਮਿਸਾਲ ਬਣਦੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਸਤਬੀਰ ਸਿੰਘ ਹੈ ਜੀ ਅਤੇ ਮੈਂ ਯੂਪੀ ਦਾ ਰਹਿਣ ਵਾਲਾ ਹਾਂ। ਲਖੀਮਪੁਰ ਖੀਰੀ ਡਿਸਟ੍ਰਿਕਟ, ਹਜ਼ਰਤਪੁਰ ਸਾਡਾ ਪਿੰਡ ਹੈ। ਖੇਤੀਬਾੜੀ ਦਾ ਸਾਡਾ ਬਿਜ਼ਨਸ ਹੈ, ਖੇਤੀਬਾੜੀ ਨਾਲ ਸ਼ੁਰੂ ਤੋਂ ਜੁੜੇ ਹੋਏ ਹਾਂ ਅਤੇ ਹੁਣ ਮੈਂ ਬਠਿੰਡਾ ਦੇ ਵਿੱਚ ਆਪਣੀ ਸਟੱਡੀ ਕਰ ਰਿਹਾ, ਨਾਲ B com honours third year ਦਾ ਸਟੂਡੈਂਟ ਹਾਂ ਅਤੇ ਹੁਣ ਮੈਂ ਨਾਲ ਨਾਲ ਆਪਣਾ ਜਿੰਮ ਕਰਦਾ ਪਿਆ, ਆਪਣੀ ਬਾਡੀ ਫਿਜ਼ੀਕ ਨੂੰ ਚੰਗੀ ਕਰਨ ਵਾਸਤੇ ਮਿਹਨਤ ਕਰਦਾ ਪਿਆ ਕਿ ਮੈਂ ਕਿਸੇ ਕਾਬਿਲ ਅਤੇ ਆਪਣਾ ਚੰਗਾ ਸਰੀਰ ਬਣਾ ਸਕਾਂ।
ਕੀ ਕਾਰਨ ਹੋਇਆ ਵੀ ਜਿਹੜੀ ਬਾਂਹ ਤੁਹਾਡੀ ਕੱਟਣੀ ਪਈ, ਹਾਦਸਾ ਕੀ ਵਾਪਰਿਆ?
ਹਾਦਸਾ ਵਾਪਰਿਆ ਦੋ ਹਜ਼ਾਰ ਬਾਰਾਂ ਦੇ ਵਿੱਚ ਜੂਨ ਸਤਾਈ ਨੂੰ। ਇਹ ਮੋਟਰ ਚੱਲਦੀ ਪਈ ਸੀ, ਸਾਡੇ ਘਰ ਇੱਕ ਫੰਕਸ਼ਨ ਸੀ, ਸਾਫੀ ਕਾਫੀ ਇਕੱਠ ਹੋਇਆ ਸੀ, ਸਾਰੇ ਬੱਚੇ ਇਕੱਠੇ ਹੋਏ ਸੀ। ਮੇਰੀ ਉਮਰ ਉਦੋਂ ਦਸ ਕੁ ਸਾਲ ਸੀਗੀ ਅਤੇ ਸਾਰੇ ਬੱਚੇ ਉੱਥੇ ਇਕੱਠੇ ਹੋਏ ਸੀ, ਅਸੀਂ ਖੇਡਦੇ ਪਏ ਸੀ, ਨਾਲ ਮੇਰੇ ਬ੍ਰਦਰ ਸੀਗੇ, ਹੋਰ ਵੀ ਕਈ ਜਾਣੇ ਸੀਗੇ ਅਤੇ ਮੇਰੇ ਹੱਥ 'ਚ ਟੋਵਲ ਸੀਗਾ ਅਤੇ ਟੋਵਲ ਮੇਰਾ ਮੋਟਰ ਦੇ ਉੱਤੇ ਡਿੱਗ ਗਿਆ, ਜਿਹੜਾ ਆਪਣਾ ਪਾਣੀ ਵਾਲਾ ਬੋਰ ਹੁੰਦਾ ਜਿਹਨੂੰ ਕਹਿੰਦੇ ਆ, ਉੱਥੇ ਉਸ ਦੇ ਮੋਟਰ ਦੇ ਉੱਤੇ ਮੇਰਾ ਟੋਵਲ ਡਿੱਗ ਗਿਆ, ਉਸ ਕਰਕੇ ਮੇਰਾ ਹੱਥ ਵਿੱਚ ਫਸ ਗਿਆ ਅਤੇ ਐਟ ਆ ਟਾਈਮ ਮੇਰਾ ਹੱਥ ਕੱਟ ਕੇ ਅਲੱਗ ਹੋ ਗਿਆ। ਕੁਛ ਇੰਜਰੀ ਮੇਰੇ ਉੱਤੇ ਸ਼ੋਲਡਰ ਦੇ ਵਿੱਚ ਵੀ ਹੋਈ, ਰੋਡਾਂ ਵਗੈਰਾ ਪਈਆਂ ਰਹੀਆਂ। ਬਾਕੀ ਬਹੁਤ ਹਿੰਮਤ ਨਾਲ ਮੈਂ ਆਪਣਾ ਸਫ਼ਰ ਜਿਹੜਾ ਉਹ ਤੈਅ ਕੀਤਾ। ਛੇ ਮਹੀਨੇ ਛੇ ਆਪਰੇਸ਼ਨਸ ਮੇਰੇ ਹੋਏ, ਡੇਢ ਮਹੀਨੇ ਦਾ ਸਮਾਂ ਲੱਗਾ ਮੈਨੂੰ ਰਿਕਵਰ ਹੋਣ ਤੋਂ ਬਾਅਦ। ਬਾਕੀ ਘਰ ਰੈਸਟ ਕੀਤਾ, ਇੱਕ ਸਾਲ ਦਾ ਸਮਾਂ ਮੈਨੂੰ ਪੂਰਾ ਲੱਗ ਗਿਆ ਰੈਸਟ ਕਰਦਿਆਂ ਕਰਦਿਆਂ, ਆਪਣੀ ਬਾਡੀ ਰਿਕਵਰ ਕਰਦਿਆਂ।
ਤੁਸੀਂ ਹੁਣ ਜਿੰਮ ਇੱਥੇ ਕਰ ਰਹੇ ਹੋ, ਜਿੰਮ ਦੇ ਵਿੱਚ ਐਕਸਰਸਾਈਜ਼ ਕਰ ਰਹੇ ਹੋ, ਮਾਨਸਿਕ ਤੌਰ ਤੇ ਆਪਣੇ ਆਪ ਨੂੰ ਮਜ਼ਬੂਤ ਕਿਵੇਂ ਕੀਤਾ? ਜੇ ਬੰਦਾ ਮਜ਼ਬੂਤ ਹੋਵੇ ਵੀ ਤਾਂ ਜਿਹੜੇ ਆਸ-ਪਾਸ ਦੇ ਲੋਕ ਆ ਉਹੀ ਜਿਵੇਂ ਕਹਿੰਦੇ ਰਹਿੰਦੇ ਤੇਰੀ ਬਾਂਹ ਕੱਟੀ ਗਈ, ਇਸ ਤਰ੍ਹਾਂ ਨਹੀਂ ਹੋਣਾ ਤੇ ਇੱਥੋਂ ਆਹ ਨਹੀਂ ਹੋਣਾ। ਤੁਸੀਂ ਇਸ ਨੂੰ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਜਿੰਮ ਵਿੱਚ ਕਿਵੇਂ ਦੂਸਰੇ ਲੋਕਾਂ ਦੇ ਬਰਾਬਰ ਐਕਸਰਸਾਈਜ਼ ਕਰ ਰਹੇ ਹੋ?
ਸਭ ਤੋਂ ਪਹਿਲਾਂ ਤਾਂ ਆਪਣਾ ਖੁਦ ਦਾ ਹੌਸਲਾ ਬੁਲੰਦ ਕਰਨਾ ਪੈਂਦਾ, ਆਪਣੀ ਖੁਦ ਨੂੰ ਸੋਚਣਾ ਪੈਂਦਾ ਹੈ ਕਿ ਅਸੀਂ ਆਹ ਕਰ ਸਕਦੇ ਹਾਂ। ਲੋਕਾਂ ਵੱਲ ਵੇਖ ਕੇ, ਵੀਰ ਭਰਾਵਾਂ ਵੱਲ ਵੇਖ ਕੇ, ਭੈਣਾਂ ਵੱਲ ਵੇਖ ਕੇ ਕਿ ਜੇ ਉਹ ਵੀ ਕਰ ਸਕਦੇ ਆ ਅਤੇ ਮੈਂ ਜੇ ਕੋਈ ਮੇਰੇ ਨਾਲ ਕੋਈ ਘਟਨਾ ਵੀ ਵਾਪਰ ਗਈ ਆ ਤਾਂ ਮੈਂ ਫਿਰ ਵੀ ਉਸ ਚੀਜ਼ ਨੂੰ ਟੈਕਲ ਕਰਾਂ ਅਤੇ ਆਪਣੀ ਮਿਹਨਤ ਕਰਾਂ ਅਤੇ ਮੈਂ ਆਪਣਾ ਸਰੀਰ ਬਣਾਵਾਂ। ਅਤੇ ਮੈਂ ਇੱਦਾਂ ਕਰਕੇ ਆਪਣਾ ਸਫ਼ਰ ਸ਼ੁਰੂ ਕੀਤਾ, ਜਿੰਮ ਸ਼ੁਰੂ ਕੀਤੀ। ਹੌਲੀ ਹੌਲੀ ਨਿੱਕੀਆਂ ਨਿੱਕੀਆਂ ਪ੍ਰੋਬਲਮਸ ਤਾਂ ਬਹੁਤ ਆਈਆਂ, ਬਹੁਤ ਫੇਸ ਕੀਤੀਆਂ, ਪਰ ਹੌਲੀ ਹੌਲੀ ਕਰਕੇ ਚੀਜ਼ਾਂ ਸਿੱਖ ਗਿਆ, ਸਮਝ ਗਿਆ। ਬਾਕੀ ਜਿਹੜੇ ਨਾਲ ਆਪਣੇ ਵੀਰ ਭਰਾ ਵਰਕਆਊਟ ਕਰਦੇ, ਬੜਾ ਸਾਥ ਦਿੱਤਾ ਸਾਰਿਆਂ ਨੇ ਰਲ ਕੇ, ਨਾਲ ਖੜ੍ਹੇ, ਹੌਸਲਾ ਦਿੱਤਾ ਕਿ ਤੂੰ ਕਰ ਸਕਦਾ, ਤੂੰ ਮਿਹਨਤ ਕਰ, ਤੇਰੇ ਤੋਂ ਕੋਈ ਵੀ ਇਹੋ ਜਿਹੀ ਚੀਜ਼ ਤੂੰ ਘੱਟ ਨਹੀਂ ਗਾ, ਤੂੰ ਜ਼ਰੂਰ ਕਰੇਗਾ। ਅਤੇ ਇੱਦਾਂ ਹੀ ਮੇਰਾ ਹੌਸਲਾ ਬੁਲੰਦ ਹੁੰਦਾ ਗਿਆ ਅਤੇ ਅੱਜ ਮੈਂ ਬਿਲਕੁਲ ਵਧੀਆ ਇੱਕ ਆਮ ਇਨਸਾਨ ਨਾਲੋਂ ਚੰਗਾ ਵਰਕਆਊਟ 'ਤੇ ਆਪਣਾ ਪੂਰਾ ਧਿਆਨ ਦਿੰਦਾ ਪਿਆ ਜੀ ਆਪਣੀ ਫਿਜ਼ੀਕ ਦੇ ਉੱਤੇ।
ਇੱਕ ਨੌਜਵਾਨ ਪੀੜ੍ਹੀ ਆ ਜਿਹੜੇ ਤੰਦਰੁਸਤ ਆ, ਸਾਰੇ ਅੰਗ ਪੈਰ ਵੀ ਕੁਦਰਤ ਵੱਲੋਂ ਪੂਰੇ ਆ, ਪਰ ਉਹ ਘਰੇ ਬੈਠੇ ਨੇ ਤੇ ਨਾ ਐਕਸਰਸਾਈਜ਼ ਕਰਦੇ ਆ, ਆਪਣੇ ਆਪ ਨੂੰ ਜਾਂ ਆਪਾਂ ਕਹਿ ਦਈਏ ਕੁਦਰਤ ਨੂੰ ਵੱਖ-ਵੱਖ ਤਰੀਕੇ ਨਾਲ ਕੋਸਦੇ ਰਹਿੰਦੇ ਆ ਵੀ ਮੇਰੇ ਤੋਂ ਆਹ ਚੀਜ਼ ਨਹੀਂ। ਤੁਹਾਡੇ ਕੋਲੇ ਚਲੋ ਹਾਦਸੇ ਵਿੱਚ ਬਾਂਹ ਕੱਟੀ ਗਈ, ਪਰ ਫਿਰ ਵੀ ਤੁਸੀਂ ਉਹਨਾਂ ਨੂੰ ਚੀਜ਼ਾਂ ਨੂੰ ਛੱਡ ਕੇ ਜਿੰਮ ਵਿੱਚ ਆਮ ਦੀ ਤਰ੍ਹਾਂ ਕੰਮ ਕਰ ਰਹੇ ਹੋ। ਉਹਨਾਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਸਾਰੇ ਨੌਜਵਾਨਾਂ ਨੂੰ ਇਹ ਕਹਿਣਾ ਚਾਹੂੰਗਾ, ਪਹਿਲਾਂ ਤਾਂ ਹੌਸਲਾ ਨਾ ਛੱਡੋ, ਆਪਣੇ ਹੌਸਲੇ ਬੁਲੰਦ ਕਰੋ। ਚੰਗਾ ਸੋਚੋਗੇ, ਪੋਜ਼ੀਟਿਵ ਰਹੋਗੇ ਤਾਂ ਤੁਹਾਡੇ ਨਾਲ ਚੰਗਾ ਹੀ ਹੋਏਗਾ। ਰੱਬ ਕਦੀ ਵੀ ਕਿਸੇ ਨਾਲ ਮਾੜਾ ਨਹੀਂ ਕਰਦਾ। ਬਾਕੀ ਗੱਲ ਕਰੀਏ ਕੁਛ ਆਪਣੇ ਪੁਰਾਣੇ ਕਰਮ, ਪਿਛਲੇ ਕਰਮਾਂ ਦੀ ਗੱਲ ਹੁੰਦੀ ਹੈ ਕਿ ਜਿਹੜਾ ਆਪਾਂ ਥੋੜ੍ਹਾ ਜਿਹਾ ਪਿੱਛੇ ਰਹਿ ਜਾਂਦੇ ਕਿਸੇ ਗੱਲ ਤੋਂ। ਬਾਕੀ ਆਪਣੇ ਕਦੀ ਵੀ ਇਹ ਚੀਜ਼ ਨਹੀਂ ਸੋਚਣੀ ਚਾਹੀਦੀ ਕਿ ਸਾਡੇ ਨਾਲ ਰੱਬ ਨੇ ਆਹ ਕੀਤਾ, ਮਾੜਾ ਕੀਤਾ। ਰੱਬ ਨੂੰ ਨਹੀਂ ਕੋਸਣਾ ਚਾਹੀਦਾ, ਆਪਣੇ ਆਪ ਨੂੰ ਨਹੀਂ ਕੋਸਣਾ ਚਾਹੀਦਾ, ਹਮੇਸ਼ਾ ਵਿਸ਼ਵਾਸ ਰੱਖਣਾ ਚਾਹੀਦਾ ਮਿਹਨਤ ਦੇ ਵਿੱਚ। ਜੇ ਆਪਾਂ ਗੱਲ ਕਰੀਏ ਅੱਜ ਕੱਲ੍ਹ ਕੋਈ ਵੀ ਜੇ ਆਈ ਏ ਐਸ ਆਫਿਸਰ ਆ, ਕੋਈ ਵੀ ਆਪਾਂ ਕੋਈ ਚੰਗੀ ਪੋਸਟ ਦੇ ਉੱਤੇ ਆ, ਉਹ ਮਿਹਨਤ ਕਰਕੇ ਹੀ ਬਣਦਾ। ਅਤੇ ਇਸੇ ਕਰਕੇ ਕੋਈ ਵੀ ਕੰਮ ਆਪਣਾ ਕਿੱਤਾ ਆ, ਮਿਹਨਤ ਕਰਦੇ ਰਹਿਣਾ ਚਾਹੀਦਾ, ਅੱਗੇ ਵਧਦੇ ਰਹਿਣਾ ਚਾਹੀਦਾ। ਜੇ ਮਿਹਨਤ ਨਹੀਂ ਕਰਾਂਗੇ ਤਾਂ ਆਪਾਂ ਉਹ ਚੀਜ਼ ਹੋ ਹੀ ਨਹੀਂ ਸਕਦੀ। ਜੇ ਮੰਨ ਲਓ ਆਪਾਂ ਖੇਤੀ ਦਾ ਹੀ ਬਿਜ਼ਨਸ, ਖੇਤੀ ਕਰਦੇ ਹਾਂ ਆਪਾਂ, ਜੇ ਆਪਾਂ ਉੱਠ ਕੇ ਸਵੇਰੇ ਟਾਈਮ ਨਾਲ ਆਪਣਾ ਹਲ ਨਹੀਂ ਵਾਹਾਂਗੇ, ਆਪਣਾ ਟਰੈਕਟਰ ਨਹੀਂ ਖੇਤ 'ਚ ਲਿਜਾਵਾਂਗੇ, ਬੀਜ ਬੀਜ ਨਹੀਂ ਬੀਜਾਂਗੇ, ਤਾਂ ਆਪਾਂ ਫਸਲ ਵੱਢਾਂਗੇ ਕਿੱਦਾਂ? ਆਪਾਂ ਫਸਲ ਹੀ ਨਹੀਂ ਵੱਢ ਸਕਦੇ। ਆਪਾਂ ਨੂੰ ਸਭ ਤੋਂ ਮੇਨ ਗੱਲ ਆ ਕਿ ਮਿਹਨਤ ਕਰੀਏ, ਆਪਣਾ ਹੌਸਲਾ ਬੁਲੰਦ ਕਰੀਏ ਅਤੇ ਆਪਣਾ ਹਮੇਸ਼ਾ ਅੱਗੇ ਵਧਣ ਦੀ ਕੋਸ਼ਿਸ਼ ਕਰੀਏ ਅਤੇ ਅੱਗੇ ਵਧਦੇ ਰਹਿਣਾ ਚਾਹੀਦਾ।
ਸਮਾਜ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਆ? ਜਿਵੇਂ ਕਿਸੇ ਦਾ ਕੋਈ ਅੰਗ ਜਾਂ ਪੈਰ ਕੱਟਿਆ ਹੋਵੇ, ਜਿਵੇਂ ਪਿਛਲੇ ਦਿਨ ਇੱਕ ਕ੍ਰਿਕਟਰ ਖਿਡਾਰੀਆਂ ਵੱਲੋਂ ਵੀ ਇੱਕ ਸੋਸ਼ਲ ਮੀਡੀਆ 'ਤੇ ਵੀਡੀਓ ਪਾਈ ਗਈ ਅੰਗਹੀਣਾਂ ਨੂੰ ਲੈ ਕੇ, ਉਹਨਾਂ ਵੱਲੋਂ ਪ੍ਰਦਰਸ਼ਨ ਵੀ ਕੀਤਾ ਗਿਆ। ਸਮਾਜ ਦੀ, ਜਿਵੇਂ ਤੁਹਾਡੀ ਬਾਂਹ ਕੱਟੀ ਗਈ ਜਾਂ ਹੋਰ ਵੀ ਲੋਕ ਨੇ, ਤੁਹਾਡੇ ਨਾਲ ਸਹਿਯੋਗ ਕਿਸ ਤਰ੍ਹਾਂ ਦਾ ਰਿਹਾ?
ਹਜੇ ਤੱਕ ਸਰ ਸਹਿਯੋਗ ਮੇਰੇ ਨਾਲ ਬਹੁਤ ਸਾਰਿਆਂ ਨੇ ਰਲ ਮਿਲ ਕੇ ਬਹੁਤ ਹੌਸਲਾ ਦਿੱਤਾ ਮੈਨੂੰ। ਸਾਰੇ ਜਿਹੜੇ ਵੀ ਕੋਈ ਵੀ ਵੀਰ ਭਰਾ ਆਪਣੇ ਮਿਲੇ, ਬਹੁਤ ਹੌਸਲਾ ਦਿੱਤਾ, ਅਪ ਮੇਰੇ ਹੌਸਲੇ ਨੂੰ ਬੁਲੰਦ ਕੀਤਾ। ਨਾਲ ਨਾਲ ਉਹਨਾਂ ਨੇ ਮੈਨੂੰ ਆਪਣੇ ਚੀਜ਼ਾਂ ਦੱਸੀਆਂ ਕਿ ਬੇਟਾ ਜੇ ਤੂੰ ਮਿਹਨਤ ਕਰੇਗਾ ਤੂੰ ਅੱਗੇ ਵੱਧ ਸਕਦਾ ਹੈ, ਬਹੁਤ ਕੁਛ ਕਰ ਸਕਦਾ ਹੈ, ਦੁਨੀਆ ਦੇ ਵਿੱਚ ਇਹੋ ਜਿਹੀ ਕੋਈ ਚੀਜ਼ ਨਹੀਂ ਜਿਹੜੀ ਤੂੰ ਹਾਸਲ ਨਹੀਂ ਕਰ ਸਕਦਾ। ਬਾਕੀ ਆਪਣੇ ਮੈਂ ਜਿੰਮ ਜਿੱਥੇ ਕਰਦਾ, ਮੈਂ ਇੱਥੇ ਵਰਕਆਊਟ ਕਰਦਾ, ਜਿਹੜਾ ਇੱਥੋਂ ਦਾ ਸਟਾਫ ਆ, ਸਾਡੇ ਜਿਹੜੇ ਸਾਰੇ ਮੈਂਬਰ ਆ, ਸਾਰੇ ਵੀਰ ਭਰਾ ਭੈਣਾਂ, ਆਪਣੇ ਜਿਹੜੇ ਓਨਰ ਨੇ ਜਿੰਮ ਦੇ, ਬਹੁਤ ਸਪੋਰਟ ਕੀਤੀ ਉਹਨਾਂ ਨੇ, ਹੌਸਲਾ ਦਿੱਤਾ।
ਕਿ ਬੇਟਾ ਵਰਕਆਊਟ ਕਰਦੇ ਹੋਏ ਨਾਲ ਵੀਡੀਓ ਵੀ ਪਾ, ਬੇਟਾ ਤੂੰ ਸਾਰਿਆਂ ਨੂੰ ਮੋਟੀਵੇਟ ਕਰ, ਜਿੰਮ 'ਚ ਤਾਂ ਮੋਟੀਵੇਟ ਕਰ, ਤੂੰ ਅਗਾਂਹ ਸੋਸ਼ਲ ਮੀਡੀਆ ਉੱਤੇ ਵੀ ਕੋਸ਼ਿਸ਼ ਕਰ ਕਿ ਸਾਰੀ ਦੁਨੀਆ ਤੱਕ ਤੇਰੀ ਵੀਡੀਓ ਪਹੁੰਚੇ ਅਤੇ ਬਹੁਤ ਅੱਗੇ ਤੱਕ ਜਾਵੇਂ।
ਨਾਲ ਨਾਲ ਕੋਈ ਪੜ੍ਹਾਈ ਵਗੈਰਾ ਵੀ ਕਰਦੇ ਹੋ ਜਾਂ ਕੋਈ ਹੋਰ ਕੰਮ ਕਰਦੇ ਹੋ?
ਹਾਂਜੀ ਸਰ, ਮੈਂ ਨਾਲ ਨਾਲ ਬੀ ਕੌਮ ਫਾਈਨਲ ਈਅਰ ਦਾ ਸਟੂਡੈਂਟ ਹਾਂ ਆਪਣਾ ਮਹਾਰਾਜਾ ਰਣਜੀਤ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ ਡੱਬਵਾਲੀ ਰੋਡ 'ਤੇ ਹੈ ਜਿਹੜੀ, ਅਤੇ ਹੁਣ ਮੇਰਾ ਫਾਈਨਲ ਈਅਰ ਆ। ਬਾਕੀ ਇਸ ਤੋਂ ਬਾਅਦ ਮੈਂ ਅੱਗੇ ਆਪਣੀ ਐਲ ਐਲ ਬੀ ਕਰਾਂਗਾ। ਉਸ ਤੋਂ ਬਾਅਦ ਕੁਛ ਟਾਈਮ ਕੋਰਟ ਦੇ ਵਿੱਚ ਪ੍ਰੈਕਟਿਸ ਕਰਨ ਤੋਂ ਬਾਅਦ ਆਪਣਾ ਮੈਂ ਜੁਡੀਸ਼ਰੀ ਦਾ ਐਗਜ਼ਾਮ, ਉਹਦੀ ਤਿਆਰੀ ਕਰੂੰਗਾ। ਕੋਸ਼ਿਸ਼ ਇਹ ਹੈ ਕਿ ਆਪਣੀ ਆਪਣਾ ਮੈਂ ਆਪਣਾ ਜਿਹੜਾ ਜਿਹੜਾ ਮੇਰਾ ਅੱਗੇ ਦਾ ਫਿਊਚਰ ਆ, ਮੈਂ ਇੱਕ ਸਿਟਿੰਗ ਜੋਬ ਕਰਾਂ, ਇੱਕ ਵਧੀਆ ਇੱਕ ਆਫਿਸਰ ਜਾਂ ਇੱਕ ਚੰਗੀ ਪੋਸਟ ਦੇ ਉੱਤੇ ਆਪਣਾ ਮੈਂ ਜਾਵਾਂ ਕਿ ਮੈਨੂੰ ਕੋਈ ਤੰਗੀ ਨਾ ਆਵੇ। ਨਾਲ ਨਾਲ ਬਾਕੀ ਸਭ ਨੂੰ ਮੈਂ ਮੋਟੀਵੇਟ ਕਰਾਂ, ਮੇਰਾ ਇਹੀ ਏਮ ਆ।
ਸਰਕਾਰਾਂ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ ਜਾਂ ਕੀ ਲੱਗਦਾ, ਕਿਸ ਤਰ੍ਹਾਂ ਸੋਚਦੇ ਹੋ, ਭਾਵੇਂ ਤੁਸੀਂ ਯੂਪੀ ਤੋਂ ਹੋ ਜਾਂ ਪੰਜਾਬ ਹੋਣ, ਚਾਹੇ ਦੇਸ਼ ਭਰ ਦੀਆਂ ਸਰਕਾਰਾਂ ਹੋਣ, ਜਿਸ ਤਰ੍ਹਾਂ ਇਸ ਤਰ੍ਹਾਂ ਅੰਗ ਕੱਟੇ ਜਾਂਦੇ, ਚਾਹੇ ਪੈਰ ਕੋਈ ਵੀ ਹੋਵੇ, ਲੱਗਦਾ ਉਹਨਾਂ ਨੂੰ ਸਹਿਯੋਗ ਕਰਨਾ ਚਾਹੀਦਾ, ਉਹਨੂੰ ਕਿਵੇਂ ਦੇਖਦੇ ਹੋ?
ਜੇ ਆਪਾਂ ਸਰਕਾਰਾਂ ਦੀ ਗੱਲ ਕਰੀਏ, ਜੇ ਆਪਾਂ ਯੂਪੀ ਦੀ ਸਰਕਾਰ ਦੀ ਗੱਲ ਕਰੀਏ, ਪੰਜਾਬ ਦੀ ਸਰਕਾਰ ਦੀ, ਇਹਨਾਂ ਨੂੰ ਹਮੇਸ਼ਾ ਇਹ ਚੀਜ਼ ਸੋਚਣੀ ਚਾਹੀਦੀ ਆ, ਇਹ ਚੀਜ਼ ਕਰਨੀ ਚਾਹੀਦੀ ਕਿ ਜਿਹੜੇ ਕੁਛ ਬੱਚੇ ਜਿੱਦਾਂ ਕਿਤੇ ਅੰਗ ਕੱਟਿਆ ਜਾਂਦਾ, ਹੈਂਡੀਕੈਪਡ ਹੋ ਜਾਂਦੇ ਆ, ਉਹਨਾਂ ਨੂੰ ਕੁਛ ਇਹੋ ਜਿਹੀ ਸਕੀਮ ਲੈ ਕੇ ਆਉਣ, ਉਹਨਾਂ ਦਾ ਸਾਥ ਦੇਣ ਕਿ ਉਹ ਹਮੇਸ਼ਾ ਉਹਨਾਂ ਨੂੰ ਹੌਸਲਾ ਬਣੇ ਕਿ ਸਾਡੇ ਨਾਲ ਸਰਕਾਰ ਖੜ੍ਹੀ ਆ, ਅਸੀਂ ਕਿਸੇ ਚੀਜ਼ ਤੋਂ ਘੱਟ ਨਹੀਂ ਹੈਗੇ, ਸਾਡੇ ਨਾਲ ਜੇ ਸਰਕਾਰ ਖੜ੍ਹੀ ਹੈ ਤਾਂ ਸਾਰੀ ਦੁਨੀਆ ਖੜ੍ਹੀ ਆ। ਬਾਕੀ ਵੈਸੇ ਜੇ ਗੱਲ ਕਰੀਏ, ਸਕੀਮਾਂ ਬਹੁਤ ਨੇ, ਸਾਥ ਵੀ ਦਿੰਦੀ ਆ ਸਰਕਾਰ, ਬਾਕੀ ਮਿਹਨਤ ਤਾਂ ਆਪ ਹੀ ਕਰਨੀ ਪੈਣੀ। ਆਪਾਂ ਖਿੱਚ ਕੇ ਮਿਹਨਤ ਕਰਾਂਗੇ ਤਾਂ ਹਮੇਸ਼ਾ ਅੱਗੇ ਵਧਾਂਗੇ।
ਹਾਂ, ਸੋ ਇਹ ਨੌਜਵਾਨ ਤੁਸੀਂ ਗੱਲਬਾਤ ਵੀ ਸੁਣੀ ਹੋ, ਪੂਰੇ ਹੌਸਲੇ ਬੁਲੰਦ ਆ। ਉਹਨਾਂ ਨੇ ਕਿਹਾ ਸਾਨੂੰ ਖੁਦ ਨੂੰ ਹੀ ਜਿਹੜੇ ਆਪਣੇ ਕੰਮ ਕਰਨੇ ਚਾਹੀਦੇ ਅਤੇ ਮਾਨਸਿਕ ਤੌਰ 'ਤੇ ਬੰਦੇ ਨੂੰ ਹਮੇਸ਼ਾ ਮਜ਼ਬੂਤ ਰਹਿਣਾ ਚਾਹੀਦਾ। ਭਾਵੇਂ ਉਹਦੇ ਅੰਗ ਕੱਟੇ ਗਏ, ਕੁਦਰਤੀ ਕੋਈ ਹਾਦਸਾ ਹੋਇਆ, ਪਰ ਉਹ ਪੂਰੇ ਹੌਸਲੇ ਨਾਲ ਜਿਹੜਾ ਜਿੰਮ ਆਮ ਲੋਕਾਂ ਦੀ ਤਰ੍ਹਾਂ ਕਰਦਾ। ਪਰ ਫਿਰ ਵੀ ਉਹਨਾਂ ਨੇ ਸਰਕਾਰਾਂ ਨੂੰ ਕਿਹਾ ਕਿ ਜਿਸ ਤਰ੍ਹਾਂ ਇਹ ਕੋਈ ਹਾਦਸੇ ਵਾਪਰ ਜਾਂਦੇ, ਅੰਗ ਪੈਰ ਕੱਟੇ ਜਾਂਦੇ, ਉਹਨਾਂ ਨੂੰ ਜ਼ਰੂਰ ਸਹਿਯੋਗ ਕਰਨਾ ਚਾਹੀਦਾ ਤਾਂ ਕਿ ਉਹ ਆਮ ਲੋਕਾਂ ਦੀ ਤਰ੍ਹਾਂ ਜਿਹੜੇ ਕਿਸੇ ਵੀ ਉੱਚੇ ਅਹੁਦਿਆਂ 'ਚ ਜਾਂ ਕੋਈ ਵੀ ਸਹੂਲਤ ਲੈਣੀ ਆ ਤਾਂ ਉਹ ਲੈ ਸਕਣ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।